ਸਤਿ ਸ਼੍ਰੀ ਅਕਾਲ। ਸੋ ਮੈਂ ਗੁਰਪ੍ਰੇਮ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ Lok Tath News ਦੇ ਨਾਲ। ਤਸਵੀਰਾਂ ਜਿਹੜੀਆਂ ਨੇ, ਇਹ ਤਸਵੀਰਾਂ ਤੁਹਾਨੂੰ ਕਾਲਾਂ ਵਾਲੀ ਰੋੜੀ ਰੋਡ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਸੰਤਰੇ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਦੇ ਸਾਈਡ ਤੇ ਸੰਤਰੇ ਜਿਹੜੇ ਨੇ ਉਹ ਲਾਏ ਜਾ ਰਹੇ ਨੇ। ਜਿਹੜੇ ਬਾਗ ਲਾਉਂਦੇ ਨੇ ਨੌਜਵਾਨ, ਜਿਹੜੇ ਲੋਕੀ ਬਾਗ ਜਿਹੜਾ ਉਹ ਲਾਉਂਦੇ ਨੇ, ਉਹਨਾਂ ਦੇ ਵੱਲੋਂ ਸੰਤਰੇ ਜਿਹੜੇ ਨੇ ਉਹ ਇੱਥੇ ਸੜਕ ਦੇ ਕਿਨਾਰੇ ਤੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਸੰਖਿਆ ਦੇ ਵਿੱਚ ਜਿਹੜਾ ਆ ਸੰਤਰੇ ਇੱਥੇ ਜਿਹੜੇ ਨੇ ਲਾਹੇ ਗਏ ਨੇ। ਸੰਤਰੇ ਜਿਹੜੇ ਨੇ ਖਰਾਬ ਹੋ ਚੁੱਕੇ ਨੇ, ਕਿੰਨੂ ਜਿਹੜੇ ਨੇ ਖਰਾਬ ਹੋ ਰਹੇ ਨੇ। ਬਾਕੀ ਜੇਕਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਵੀਰਾਂ ਦਾ ਕਹਿਣਾ ਹੈ ਕਿ ਸਰਕਾਰਾਂ ਦੇ ਵੱਲੋਂ ਜਿਹੜਾ ਆ ਕੋਈ ਇਹਨਾਂ ਦਾ ਰੇਟ ਵੀ ਜਿਹੜਾ ਆ ਉਹ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਕਰਕੇ ਅਸੀਂ ਜਿਹੜਾ ਆ ਸੰਤਰਿਆਂ ਨੂੰ ਅ, ਕਿਉਂ- ਜਿਹੜਾ ਆ ਇੱਕ ਵਾਰੀ ਲਾ ਤਾਂ ਜ਼ਰੂਰ ਲੈਂਦੇ ਆ, ਪਰ ਅ, ਸੰਤਰੇ ਜਿਹੜਾ ਆ ਇੱਥੇ ਕ- ਖਰਾਬ ਹੋਣ ਲੱਗ ਜਾਂਦੇ ਨੇ ਜਦੋਂ ਸਾਨੂੰ ਕੋਈ ਰੇਟ ਜਿਹੜਾ ਉਹ ਨਹੀਂ ਮਿਲਦਾ। ਤਾਂ ਇਸ ਦਾ ਕਰਕੇ ਸੰਤਰੇ ਜਿਹੜਾ ਆ ਅਸੀਂ ਇੱਕ ਰੋਸ਼ ਵਜੋਂ ਵੀ ਜਿਹੜਾ ਆ ਸੜਕਾਂ ਦੇ ਉੱਤੇ ਅ, ਸੜਕਾਂ ਦੇ ਸਾਈਡ ਤੇ ਜਿਹੜਾ ਆ ਲਾ ਜਾਂਦੇ ਆ। ਬਾਕੀ ਸੋ ਸਾਡੇ ਨਾਲ ਬਾਈ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਬਾਈਆਂ ਦੇ ਨਾਲ ਵੀ ਜਿਹੜੀ ਆਪਾਂ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਵੱਡੀ ਸੰਖਿਆ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਹੋਰ ਜਗ੍ਹਾ ਤੋਂ ਵੀ ਵੀਡੀਓ ਜਿਹੜੀਆਂ ਨੇ ਉਹ ਆਉਂਦੀਆਂ ਨੇ। ਸੰਤਰੇ ਅ, ਲਗਭਗ ਡੇਲੀ ਹੀ ਜਿਹੜਾ ਉਹ ਦੇਖਣ ਨੂੰ ਮਿਲਦੇ ਨੇ। ਸੜਕਾਂ ਦੇ ਉੱਤੇ ਸੰਤਰੇ ਜਿਹੜੇ ਨੇ ਉਹ ਅ, ਸਿੱਟੇ ਗਏ ਹੁੰਦੇ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਜਿਹੜਾ ਦੇਖ ਸਕਦੇ ਹੋ, ਕਾਲਾਂ ਵਾਲੀ ਰੋੜੀ ਰੋਡ ਤੇ ਮੌਜੂਦ ਹਾਂ, ਜਿੱਥੇ ਕਿ ਕੁਰੰਗਾ ਵਾਲੀ ਪਿੰਡ ਦੇ ਕੋਲ ਜਿਹੜਾ ਆ ਇਹ ਸੰਤਰੇ ਨੇ, ਵੱਡੀਆਂ ਢੇਰੀਆਂ ਜਿਹੜੀਆਂ ਇੱਥੇ ਲੱਗੀਆਂ ਨੇ। ਬਾਈ ਸ- ਜੀ ਆਪਣੇ ਜਿਹੜੇ ਨੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਕੀ ਕਾਰਨ ਰਿਹਾ ਜਿਹੜਾ ਹੈ ਤੁਸੀਂ ਸੰਤਰੇ ਜਿਹੜੇ ਉਹ ਲਗਾਤਾਰ ਅ, ਇੱਥੇ ਜਿਹੜਾ ਸੜਕ ਦੇ ਸਾਈਡ ਤੇ ਲਾ ਰਹੇ ਹੋ?
ਇਹ ਜੀ ਸਾਡਾ ਬਾਗ ਨਹੀਂ ਮੰਦਾ, ਬਾਗ ਨਹੀਂ ਪੁੱਛਦਾ ਕੋਈ ਸਾਡੀ। ਸਾਡਾ ਬਾਗ ਮੰਦਾ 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 ਹੀ ਮੰਦਾ ਚੱਲੀ ਗਿਆ। ਮੰਦੇ ਹੋਣੇ ਕਰਨੇ ਕਰਕੇ ਬਾਗ ਲੇਟ ਹੋ ਟੁੱਟੇ। ਬਾਗ ਟੁੱਟੇ ਤੋਂ ਬਾਅਦ ਸਾਡੀ ਕੋਈ ਪੁੱਛ ਦੱਸ ਨਹੀਂ, ਪੰਜ ਦੋ ਰੁਪਏ ਪੰਜ ਰੁਪਏ ਬੋਲੀ ਤੇ ਲੈਂਦੇ ਰਹੇ ਜੀ। ਹਾਂ, ਤੇ ਉਦੋਂ ਬਾਅਦ ਕੋਈ ਸਰਕਾਰਾਂ ਨੇ ਕੋਈ ਉਹ ਨਹੀਂ ਕੀਤਾ, ਅਸਰ ਕੀਤਾ ਗੱਲ ਦਾ ਵੀ ਇਹ ਖੇਤੀ ਦੇ ਇਹਨੇ ਖੇਤੀ ਵਾਲੇ ਬੰਦੇ ਸੀਗੇ ਵੀ ਇਹਨਾਂ ਦਾ ਨਾ ਨੁਕਸਾਨ ਹੋਇਆ, ਕੋਈ ਕਿਸੇ ਨੇ ਕੋਈ ਸੋ ਗੱਲ ਨਹੀਂ ਸੋਚੀ ਜੀ।
ਬਾਈ, ਜੇਕਰ ਆਪਾਂ ਗੱਲ ਕਰੀਏ ਤਾਂ ਸਰਕਾਰ ਜਿਹੜੀ ਹੈ ਦੂਜੇ ਪਾਸੇ ਜਦੋਂ ਕਿਸਾਨ ਧਰਨਾ ਲਾਉਣ ਜਾਂਦੇ ਨੇ ਐਮਐਸਪੀ ਨੂੰ ਲੈ ਕੇ, ਤਾਂ ਉਧਰ ਜਿਹੜੇ ਵੱਡੇ ਵੱਡੇ ਬੈਰੀਕੇਡ ਲਾ ਦਿੱਤੇ ਜਾਂਦੇ ਨੇ, ਤੇ ਇੱਧਰ ਜਿਹੜਾ ਹੈ ਐਮਐਸਪੀ, ਜੇਕਰ ਸੰਤਰੇ ਤੇ ਐਮਐਸਪੀ ਦਿੱਤੀ ਹੁੰਦੀ ਤਾਂ ਆਪਾਂ ਨੂੰ ਜਿਹੜਾ ਆਪਣੇ ਇਹ ਹਾਲਾਤ ਨਾ ਬਣਦੇ, ਆਪਾਂ ਨੂੰ ਸੜਕਾਂ ਦੇ ਜਿਹੜਾ ਨਾਲ ਲਾਉਣੇ ਪੈਂਦੇ। ਕੀ ਕਹਿਣਾ ਚਾਹੋਗੇ?
ਇਹ ਜੀ ਫਿਰ ਗੌਰਮੈਂਟ ਨੇ ਸੋਚਣਾ ਸੀਗਾ ਉਦੋਂ ਵੀ ਤੁਹਾਨੂੰ ਸਾਰਾ ਕੁਝ ਦਊਂਗੀ ਮੈਂ, ਤੇ ਇਹ ਨਾ ਧਰਨੇ ਲੱਗਦੇ ਤੇ ਕਿਉਂ ਉੱਥੇ ਕਿਸਾਨ ਜਾਂਦੇ ਤੇ ਖੁੱਲ੍ਹਾ ਖੱਤਾ ਰਹਿੰਦਾ ਤੇ ਫਿਰ ਬਾਹਰ ਬਾਹਰ ਜਾਂਦੇ ਸੰਤਰਾ, ਸੰਤਰਾ ਮਹਿੰਗਾ ਹੁੰਦਾ।
ਲਗਾਤਾਰ
ਧਰਨੇ ਦੇ ਕਾਰਨ ਹੀ ਜੀ ਮੰਦਾ ਹੋਇਆ। ਧਰਨਾ ਲੱਗਿਆ ਤਾਂ ਮੰਦੇ ਹੋਏ ਨਾ। ਜੇ ਧਰਨਾ ਲੱਗਦਾ ਰਾਹ ਬੰਦ ਸੀਗੇ ਜੀ, ਲਿਆਵੇ ਵੀ ਕੌਣ?
ਹਾਂ, ਕਿ ਰਾਹ ਸਾਰੇ ਰਾਹ ਬੰਦ ਜੀ, ਰਾਹ ਬੰਦ ਜੀ, ਕੱਲ ਸਰਸੇ ਜਾਂਦਾ ਬੰਗ ਤੜੇ ਪਾ ਕੇ ਸਰਸੇ ਪਿੰਡਾਂ ਵੀ ਦੀ ਗੱਡੀਆਂ ਜਾਂਦੀਆਂ, ਉਹਨਾਂ ਨੂੰ ਵੀ ਘੇਰਾ ਪੈ ਜਾਂਦਾ। ਫਿਰ ਦੱਸੋ ਜੀ ਫਿਰ।
ਜੇਕਰ ਦੇਖਿਆ ਜਾਵੇ ਤਾਂ ਬਈ ਲੋਕ ਜਿਹੜੇ ਨੇ ਉਹ ਐਮਐਸਪੀ ਦੀ ਖਾਤਰ ਜਿਹੜਾ ਆ ਧਰਨਾ ਲਾ ਰਹੇ ਨੇ ਕਿ ਸਾਨੂੰ ਪੱਕਾ ਜਿਹੜਾ ਹੈ ਰੇਟ ਇੱਕ ਸਰਕਾਰ ਦੇ ਵੱਲੋਂ ਦਿੱਤਾ ਜਾਵੇ, ਪਰ ਸਰਕਾਰ ਜਿਹੜਾ ਆ ਉਹਨਾਂ ਦੇ ਉੱਤੇ ਆਂਸੂ ਗੈਸ ਦੇ ਗੋਲੇ ਜਿਹੜੇ ਆ ਚਲਾ ਰਹੀ ਹੈ ਤੇ ਐਮਐਸਪੀ ਦੇਣ ਨੂੰ ਜਿਹੜਾ ਰਾਜੀ ਨਹੀਂ ਹੈ। ਤੇ ਤੁਸੀਂ ਵੀ ਉਸ ਕੜੀ ਦੇ ਵਿੱਚੋਂ, ਉਹਨਾਂ ਕਿਸਾਨਾਂ ਦੇ ਵਿੱਚੋਂ ਇੱਕ ਹੋ, ਕਿਉਂਕਿ ਤੁਹਾਡਾ ਵੀ ਸੰਤਰਾ ਜਿਹੜਾ ਹੈ ਨਹੀਂ ਵਿਕ ਰਿਹਾ, ਜਿਹੜਾ ਰੇਟ ਤੁਹਾਨੂੰ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲ ਰਿਹਾ। ਤੁਸੀਂ ਲਗਾਤਾਰ ਸੰਤਰੇ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਲਾ ਰਹੇ ਹੋ, ਤਾਂ ਕੀ ਲੱਗਦਾ ਹੈ ਕਿ ਸਰਕਾਰ ਨੂੰ ਇਹਦੇ ਵੱਲ ਕਿੰਨਾ ਕੁ ਧਿਆਨ ਦੇਣਾ ਚਾਹੀਦਾ ਤੇ ਸਰਕਾਰ ਕਿਉਂ ਨਹੀਂ ਧਿਆਨ ਦੇ ਰਹੀ?
ਜੇ ਕੋਈ ਸਰਕਾਰ ਦੇ ਹੱਥ ਡੋਰ ਆ, ਇਹ ਕੁਛ ਵੀ ਕਰ ਸਕਦੀ ਆ ਸਰਕਾਰ। ਮੌਜੂਦਾ ਬੰਦਾ ਸਭ ਸਰਕਾਰ ਦੇ ਹੱਥ ਡੋਰ ਆ। ਸਰਕਾਰ ਪਿਛਲੇ ਸਾਲ ਖੁੱਲ੍ਹਾ ਖਾਤਾ ਸੀਗਾ, ਚਾਲੀ ਰੁਪਏ ਸੰਤਰਾ ਵਿਕਦਾ ਰਿਹਾ, ਸਾਰੇ ਕਿਸਾਨ ਖੁਸ਼ ਸੀਗੇ। ਹੈਂ, ਐਤਕੀ ਸਾਰੇ ਕਿਸੇ ਬਾਗ 'ਚ ਜਾ ਕੇ ਦੇਖ ਲਓ ਜੀ, ਸਾਰੇ ਕਿਸਾਨ ਚੁੱਪ ਕਰੇ ਬੈਠੇ ਆ।
ਪਰੇਸ਼ਾਨ ਹੈ।
ਕਿਸਾਨ ਸਾਰੇ ਚੁੱਪਾ, ਕਿਸਾਨ ਸਾਰੇ ਚੁੱਪਾ ਸਾਰੇ ਬਸ।
ਸੋ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅ, ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵੀ ਤੁਸੀਂ ਵੀਡੀਓ ਜਿਹੜੀਆਂ ਨੇ ਉਹ ਦੇਖ ਸਕਦੇ ਹੋ ਕਿ ਸੰਤਰੇ ਜਿਹੜੇ ਨੇ, ਸੰਤਰਿਆਂ ਦੇ ਵੱਡੇ ਵੱਡੇ ਢੇਰ ਜਿਹੜੇ ਨੇ ਉਹ ਸੜਕਾਂ ਤੇ ਆਪਾਂ ਨੂੰ ਆਮ ਹੀ ਦੇਖਣ ਨੂੰ ਜਿਹੜਾ ਦਿਖਾਈ ਦੇ ਜਾਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਜਿਹੜਾ ਵੀਰ ਨੇ ਵੀ ਇੱਥੇ ਇਹਦਾ ਬਾਗ ਸੀ, ਤਾਂ ਤੁਹਾਨੂੰ ਬਾਗ ਦੀ ਤਸਵੀਰ ਵੀ ਜੇਕਰ ਦਿਖਾ ਦਈਏ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਬਾਗ ਜਿਹੜਾ ਆ ਦਿਖਾਈ ਦੇ ਰਿਹਾ ਹੈ। ਤਾਂ ਅ, ਬਾਗ ਤੇ ਜਿਹੜਾ ਆ ਸੰਤਰਾ ਜਿਹੜਾ ਉਹ ਲੱਗਿਆ ਹੋਇਆ, ਪਰ ਬਾਈਆਂ ਦਾ ਜਿਹੜਾ ਕਹਿਣਾ ਹੈ ਕਿ ਸੰਤਰਿਆਂ ਦਾ ਜਿਹੜਾ ਰੇਟ ਹੈ ਉਹ ਸਰਕਾਰ ਦੇ ਵੱਲੋਂ ਅ, ਪੁਖਤਾ ਰੇਟ ਜਿਹੜਾ ਉਹ ਬਣਦਾ ਰੇਟ ਹੈ ਉਹ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਬਾਈ ਜਿਹੜੇ ਨੇ ਸੰਤਰਿਆਂ ਨੂੰ ਅ, ਇੱਥੇ ਸੜਕ ਦੇ ਉੱਤੇ ਜਿਹੜਾ ਲਾਉਣ ਦੇ ਲਈ ਮਜਬੂਰ ਨੇ। ਤਾਂ ਇਦਾਂ ਦੀ ਹੀ ਹਰ ਇੱਕ ਵੀਡੀਓ ਦੇ ਲਈ, ਨਵੀਂ ਨਵੀਂ ਅਪਡੇਟ ਲਈ ਜੁੜੇ ਰਹੋ Lok Tath News ਦੇ ਨਾਲ। ਬਹੁਤ ਬਹੁਤ ਧੰਨਵਾਦ।